ਮੈਂ ਕਹਿਣਾ ਚਾਹੁੰਦਾ ਵੀ ਦੂਜੀ ਪਾਰਟੀਆਂ ਔਰ ਖਾਸ ਕਰ ਕਾਂਗਰਸ ਆ, ਜਿਹੜੇ ਉਹਨਾਂ ਦੇ ਚਰਨਜੀਤ ਸਿੰਘ ਚੰਨੀ ਸੀ, ਬਈ ਉਹਨਾਂ ਦਾ ਇੱਕ ਦੋਗਲਾ ਕਿਰਦਾਰ ਇਲੈਕਸ਼ਨ ਸਾਹਮਣੇ, ਹਾਲਾਂਕਿ ਪਹਿਲਾਂ ਵੀ ਇਦਾਂ ਹੀ ਸੀ, ਪਰ ਇਸ ਵਾਰ ਸਪਸ਼ਟ ਰੂਪ ਵਿੱਚ ਸਾਹਮਣੇ ਆਇਆ, ਕਿਉਂਕਿ ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਫਲੈਕਸ ਲਗਾਏ ਸੀਗੇ ਵੀ ਮੈਂ ਰਹਾਂਗਾ ਜਾਂ ਨਸ਼ਾ ਮਾਫੀਆ ਰਹਾਂਗਾ। ਔਰ ਕੱਲ੍ਹ ਹੀ ਉਹਨਾਂ ਨੇ ਜਿਹੜੀ ਸ਼ਰਾਬ ਵੰਡੀ ਹੈਗੀ ਆ, ਕਈ ਜਗ੍ਹਾ ਉਹਨਾਂ ਦੀ ਸ਼ਰਾਬ ਉਹਨਾਂ ਦੇ ਸਮਰਥਕ ਫੜੀ ਗਏ, ਪੁਲਿਸ ਨੇ ਐਫ ਆਈ ਆਰ ਕੀਤੀਆਂ। ਔਰ ਦੇਖੋ, ਜਿਨ੍ਹਾਂ ਦੀ ਉਹ ਨੁਮਾਇੰਦਗੀ ਕਰਨ ਦੀ ਗੱਲ ਕਰਦੇ ਆ, ਗਰੀਬਾਂ ਦੀ, ਦਲਿਤਾਂ ਦੀ, ਆਮ ਲੋਕਾਂ ਦੀ, ਉਹਨਾਂ ਨੂੰ ਹੀ ਉਹ ਘਟੀਆ ਸ਼ਰਾਬ ਜਿਹੜੀ ਪਿਲਾ ਕੇ ਉਹਨਾਂ ਦੀ ਵੋਟ ਖਰੀਦਣ ਤੁਰੇ ਹੋ ਸੀਗੇ। ਇਸ ਤਰ੍ਹਾਂ ਹੀ ਇਹੀ ਜਿਹੜਾ ਆ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਵੀ ਇਸ ਤਰ੍ਹਾਂ ਦੇ ਲਾਲਚ ਦੇ ਕੇ ਲੋਕਾਂ ਦੀ ਵੋਟ ਖਰੀਦਣ ਦਾ ਕੰਮ ਕੀਤਾ, ਨਸ਼ਾ ਵਰਤਾਇਆ। ਹਲੋ ਇੱਕ ਪਾਸੇ ਕਹਿੰਦੇ ਡਿਵੈਲਪਮੈਂਟ ਕਰਨੀ, ਦੂਜੇ ਪਾਸੇ ਨਸ਼ਾ ਵੱਡੇ ਪੱਧਰ ਤੇ ਪਿਲਾ ਕੇ ਲੋਕਾਂ ਨੂੰ ਤਬਾਹੀ ਵੱਲ ਤੋਰਦੇ ਆ। ਇਸ ਕਰਕੇ ਚਾਹੇ ਇਹਨਾਂ ਨੇ ਹਥਕੰਡੇ ਵਰਤੇ, ਕਰੋੜਾਂ ਰੁਪਇਆ ਇਹਨਾਂ ਨੇ ਖਰਚ ਕੀਤਾ, ਪਰ ਇਸ ਦੇ ਬਾਵਜੂਦ ਜਿਹੜੇ ਸਾਡੇ ਵਰਕਰ ਆ, ਮੈਂ ਕਹਿੰਦਾ ਇਹਦੇ ਤੇ ਤਾਂ ਰਿਸਰਚ ਹੋਣੀ ਬਣਦੀ ਆ ਵੀ ਸਾਡੇ ਕੋਲ ਬਹੁਤ ਸੀਮਿਤ ਸਾਧਨ ਸੀ, ਪਰ ਸਾਡੇ ਵਰਕਰਾਂ ਨੇ ਆਪਣੇ ਪੱਧਰ ਤੇ ਪਿੰਡ-ਪਿੰਡ ਟੈਂਟ ਲਗਾਏ, ਲੰਗਰ ਲਗਾਏ, ਉਹਨਾਂ ਨੇ ਆਪ ਸਾਰਾ ਕੁਝ ਕੀਤਾ। ਔਰ ਇਦਾਂ ਦੀ ਇੱਕ ਵੱਡੇ ਵੱਡੇ ਜਿਹੜੇ ਇੱਕ ਸਰਮਾਏਦਾਰ ਪਾਰਟੀਆਂ ਸੀ, ਉਹਨਾਂ ਨੂੰ ਸਿਰਫ ਆਪਣੇ ਜੋਸ਼ ਨਾਲ ਹੀ ਉਹਨਾਂ ਨੇ ਮੁਕਾਬਲਾ ਕਰਕੇ ਜਲੰਧਰ 'ਚ ਦਿਖਾਇਆ ਹੈਗਾ। ਇਸ ਕਰਕੇ ਜਿੱਥੇ ਮੈਂ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਔਰ ਸਾਨੂੰ ਮਾਣ ਵੀ ਬਹੁਤ ਆ ਬਈ ਅਸੀਂ ਸਾਰੇ ਇਸ ਇਲੈਕਸ਼ਨ 'ਚ ਬਹੁਤ ਵੱਡੇ ਪੱਧਰ ਤੇ ਸੰਗਠਿਤ ਹੋਏ ਆ। ਔਰ ਜਿਹੜੀਆਂ ਇਹ ਪ੍ਰਬੰਧ ਆ, ਜਿਹੜਾ ਲੋਕਾਂ ਨੂੰ ਕੋਈ ਦਿੰਦਾ ਹੀ ਨਹੀਂ ਹੈਗਾ, ਇੱਕ ਬੇਈਮਾਨੀ ਵਾਲੀ ਸਾਰੀ ਰਾਜਨੀਤੀ ਆ, ਤੇ ਸਾਡੀ ਇਹਨੂੰ ਚੇਂਜ ਕਰਨ ਦੇ ਪ੍ਰਤੀ ਹੋਰ ਜਿਹੜੀ ਆ ਪ੍ਰਤੀਬੱਧ ਹੋ ਕੇ ਅਸੀਂ ਇਸ ਇਲੈਕਸ਼ਨ 'ਚ ਨਿਕਲੇ ਹੈਗੇ ਆ। ਇਸ ਕਰਕੇ ਸਾਰੇ ਵਰਕਰ ਦਾ ਔਰ ਮੀਡੀਆ, ਸਾਰੇ ਸਾਥੀ ਦਿਲਬਾਗ ਜੀ ਹੈਗੇ ਆ, ਹੋਰ ਸਾਰੇ ਜਿਹੜੀਆਂ ਮੀਡੀਆ ਉਹਨਾਂ ਨੇ ਸਮੇਂ-ਸਮੇਂ ਤੇ ਸਾਨੂੰ ਕਵਰੇਜ ਦਿੱਤੀ ਆ, ਸਾਡੀ ਗੱਲ ਲੋਕਾਂ ਤੱਕ ਪਹੁੰਚਾਈ ਆ। ਸਾਰੇ ਅਸੀਂ ਮੀਡੀਆ ਦਾ, ਸਾਡੇ ਬਾਰ ਐਸੋਸੀਏਸ਼ਨ ਦੇ ਸਾਰੇ ਸਾਡੇ ਸਾਥੀ ਸੀ, ਉਹਨਾਂ ਨੇ ਕਿਹਾ ਵੀ ਬਲਵਿੰਦਰ ਕੁਮਾਰ ਨੂੰ ਵੋਟ ਪਾਉਣੀ ਆ, ਉਹਨਾਂ ਦਾ ਵੀ ਅਸੀਂ ਸਾਰਾ ਸਾਰੇ ਅਸੀਂ ਸਾਰੇ ਸਾਥੀਆਂ ਦਾ ਇਸ ਲੜਾਈ ਦੇ ਵਿੱਚ ਜਿਹੜੀ ਇੱਕ ਇਨਸਾਫ ਦੀ ਲੜਾਈ ਸੀ, ਇੱਕ ਚੰਗੇ ਪ੍ਰਬੰਧ ਲਈ ਲੜਾਈ ਸੀ, ਇਹਦੇ ਵਿੱਚ ਉਹਨੇ ਸਾਥ ਦਿੱਤਾ ਤੇ ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਤਾਂ ਜਿਹੜੀਆਂ ਮਾੜੇ ਸੀ, ਜਿਹੜੇ ਨਿੱਝ ਲਈ ਤੁਰੇ ਸੀ, ਉਹ ਇਸ ਇਲੈਕਸ਼ਨ 'ਚ ਹਾਰਨਗੇ, ਤੇ ਜਿਹੜੇ ਅਸੀਂ ਸੱਚ ਦੀ ਲੜਾਈ ਲਈ ਤੁਰੇ ਸੀ ਤੇ ਅਸੀਂ ਚਾਰ ਜੂਨ ਨੂੰ ਜਿੱਤਾਂਗੇ।
ਸੋ ਬਲਵਿੰਦਰ ਜੀ, ਦੋ ਵਿਰੋਧੀ ਧਿਰਾਂ ਜਿਹੜੀਆਂ ਅੱਜ ਸ਼ਾਇਦ ਤੁਹਾਨੂੰ ਸੋਸ਼ਲ ਮੀਡੀਆ ਤੇ ਖਬਰ ਆ ਗਈ ਹੋਣੀ, ਦੋ ਧਿਰਾਂ ਜਿਹੜੀਆਂ ਵਿਰੋਧੀ ਧਿਰਾਂ ਆਪਸ ਵਿੱਚ ਲੜ ਪਈਆਂ ਆਦਮਪੁਰ ਦੇ ਵਿੱਚ।
ਉਹਨਾਂ ਨੇ ਕੁੱਟ ਤਾਂ ਅਸਲ 'ਚ ਬਸਪਾ ਤੋਂ ਖਾਧੀ ਆ ਕਾਂਗਰਸੀਆਂ ਨੇ, ਪਰ ਹੁਣ ਉਹਨਾਂ ਨੂੰ ਉਹ ਜਿਹੜੀ ਹੈ ਨਾ ਸ਼ਰਮ ਆਉਂਦੀ ਬਈ ਬਸਪਾ ਵਾਲਿਆਂ ਨੇ ਕਾਂਗਰਸੀ ਕੁੱਟ ਸਿੱਟੇ। ਅਸਲ ਜਿਹੜਾ ਉੱਥੇ ਦਾ ਕਾਂਗਰਸੀ ਜਿਹੜਾ ਬੰਦਾ ਸੀਗਾ, ਉਹ ਬਾਰ-ਬਾਰ ਉੱਥੇ ਡਿਸਟਰਬ ਕਰ ਰਿਹਾ ਸੀਗਾ ਤੇ ਬਾਰ-ਬਾਰ ਡਿਸਟਰਬ ਕਰ ਰਿਹਾ ਸੀਗਾ ਉੱਥੇ, ਮਤਲਬ ਜਿਹੜੀਆਂ VOTING ਨੂੰ ਪ੍ਰਭਾਵਿਤ ਕਰ ਰਿਹਾ ਸੀਗਾ ਤੇ ਇਸ ਕਰਕੇ ਉੱਥੋਂ ਲੜਾਈ ਹੋਈ ਹੈਗੀ ਆ।
ਜੀ, ਜੀ, ਜੀ,
ਤੇ ਉਹਦੇ ਵਿੱਚ ਜਿਹੜੇ ਬਸਪਾ ਵਾਲਿਆਂ ਨੇ ਰੋਕਿਆ ਹੈਗਾ ਤੇ ਇਸ ਕਰਕੇ ਲੜਾਈ ਹੋਈ ਆ।
ਜੀ,
ਤੇ ਉਹ ਹੁਣ ਸਿੰਪਥੀ ਲੈਣਾ ਚਾਹੁੰਦੇ ਆ ਵੀ ਸਾਨੂੰ ਕੁੱਟਿਆ, ਸਾਨੂੰ ਕੁੱਟਿਆ। ਮਤਲਬ ਜੇ ਤੁਸੀਂ ਗਲਤ ਢੰਗ ਨਾਲ ਨਸ਼ਾ ਵਰਤਾਓਗੇ, ਵੋਟ ਵੋਟਿੰਗ ਪੋਲਿੰਗ ਬੂਥ ਦੇ ਅੰਦਰ ਜਾ ਕੇ ਪੋਲ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰੋਗੇ, ਤਾਂ ਫਿਰ ਰੋਕਣਾ ਹੀ ਹੈਗਾ ਤੇ ਫਿਰ ਕੁੱਟ ਵੀ ਖਾਣੀ ਪੈਣੀ ਹੈਗੀ ਆ।
ਸੋ ਕਾਂਗਰਸੀ ਵਰਕਰਾਂ ਵਿੱਚ ਨਿਰਾਸ਼ਾ ਵੀ ਪਾਈ ਗਈ ਕਿ ਚੰਨੀ ਸਾਹਿਬ ਰੋਪੜ ਵਿੱਚ ਵੋਟ ਪਾਉਣ ਚਲੇ ਗਏ ਆਪਣੀ, ਤੇ
ਦੇਖੋ, ਇਹ ਤਾਂ ਸਾਰੀ ਝੂਠ ਹੀ ਬੋਲਿਆ ਇਲੈਕਸ਼ਨ 'ਚ। ਅਸੀਂ ਤਾਂ ਕਹਿੰਦੇ ਹੀ ਸੀਗੇ ਵੀ ਕੋਈ ਅੱਜ ਤੱਕ ਮੈਂ ਦੇਖਿਆ ਨਹੀਂ ਵੀ ਬੰਦਾ ਇਲੈਕਸ਼ਨ ਲੜਨ ਆਇਆ ਹੋਵੇ ਤੇ ਉੱਥੇ ਪੱਕਾ ਰਿਹਾ ਹੋਵੇ, ਤੇ ਉਹ ਹੁਣ ਤੋਂ ਹੀ ਮੇਰੇ ਹਿਸਾਬ ਨਾਲ ਤਾਂ ਬਿਨਾਂ ਆਪਣੇ ਕੈਂਡੀਡੇਟ ਦੇ ਹੀ ਹੁਣ ਤੋਂ ਹੀ ਹੋ ਗਏ ਹੈਗੇ ਆ। ਅਸੀਂ ਤਾਂ ਵਿੱਚ ਹੀ ਹੈਗੇ ਆ। ਇਹ ਇਸ ਕਰਕੇ ਬਹੁਤ ਔਖਾ ਹੋਣਾ ਆ। ਚਲੋ ਹੌਲੀ ਹੌਲੀ ਜਿੰਨੀ ਵੀ ਵੋਟ ਪਾਈ ਉਹਨਾਂ ਨੂੰ, ਚਾਹੇ ਪੰਜਾਹ ਪਈਆਂ, ਸੌ ਪਈਆਂ, ਜਿੱਥੋਂ ਵੀ ਜਿਨ੍ਹਾਂ ਨੇ ਵੀ ਪਾਈ ਹੈਗੀ ਆ ਕੈ- ਕਾਂਗਰਸ ਦੇ ਕੈਂਡੀਡੇਟ ਨੂੰ, ਬਹੁਤ ਵੱਡੀ ਉਹਨਾਂ ਨਿਰਾਸ਼ਾ ਦਾ ਜਿਹੜਾ ਸਾਹਮਣਾ ਕਰਨਾ ਪੈਣਾ।
ਸੋ ਕਈ ਜਗ੍ਹਾ ਤੇ ਬੂਥ ਬਿਲਕੁਲ ਖਾਲੀ ਜਿੱਦਾਂ ਨਜ਼ਰ ਆਏ ਆ ਕਾਂਗਰਸ ਪਾਰਟੀ ਦੇ, ਸੋ ਝਾੜੂ ਵਾਲਿਆਂ ਦੇ ਵੀ ਨਜ਼ਰ ਆਏ ਆ।
ਦੇਖੋ, ਜਿਹੜਾ ਇਲੈਕਸ਼ਨ ਆ ਇਹ ਬਹੁਤ ਉਤਸ਼ਾਹ ਦਾ ਮਸਲਾ ਆ, ਤੇ ਉਹ ਜਿਹੜੇ ਕੈਂਡੀਡੇਟ ਜੋ ਮੈਨੂੰ ਲੱਗਦਾ ਕੋਈ ਬਾਹਰੋਂ ਸੀ, ਕੋਈ ਕਨੈਕਟ ਹੈ ਨਹੀਂ ਸੀ, ਕੋਈ ਦੂਜੀ ਪਾਰਟੀ ਦਾ ਆਇਆ ਸੀ, ਉਹਦੀ ਆਪਣੇ ਜਿੱਦਾਂ ਕਾਂਗਰਸ ਆਪ ਦਾ ਕੈਂਡੀਡੇਟ ਸੀ ਪਵਨ ਕੁਮਾਰ ਟੀਨੂ ਜੀ, ਉਹ ਬਾਹਰੋਂ ਆਏ ਸੀ, ਅਕਾਲੀ ਦਲ ਵੱਲੋਂ ਇਮੀਡੀਏਟ ਆਏ ਸੀਗੇ, ਤੇ ਇਸ ਕਰਕੇ ਉਹਨਾਂ ਦੀ ਇੱਕ ਇਮੋਸ਼ਨਲ ਅਟੈਚਮੈਂਟ ਨਹੀਂ ਸੀ ਆਪਣੇ ਕੇਡਰ ਦੇ ਨਾਲ, ਤੇ ਇਮੋਸ਼ਨਲ ਅਟੈਚਮੈਂਟ ਨਾ ਹੋਣ ਕਰਕੇ ਉਹਨਾਂ ਨੇ ਇੱਕ ਨਾਂ ਦੀ ਇੱਕ ਖਾਨਾ ਪੂਰਤੀ ਉਹਨਾਂ ਦੇ ਵੋਟਰਸ ਨੇ ਕੀਤੀ ਹੈਗੀ ਆ, ਪਰ ਉਹ ਇੱਕ ਕਨੈਕਟ ਨਹੀਂ ਸੀ ਇਮੋਸ਼ਨਲ, ਇਸ ਕਰਕੇ ਉਤਸ਼ਾਹ ਹੈ ਨਹੀਂ ਸੀ। ਉਤਸ਼ਾਹ ਨਾ ਹੋਣ ਕਰਕੇ ਉਹ ਲਗਾਤਾਰ ਆਪਣੇ ਬੂਥਾਂ ਤੇ ਬਹਿ ਨਹੀਂ ਸਕੇ। ਔਰ ਸਾਡੇ ਤਾਂ ਸਾਡੀ ਤੇ ਕਨੈਕਟੀਵਿਟੀ ਆ, ਮੰਨ ਲਓ ਅਸੀਂ ਸਾਨੂੰ ਇੱਕ ਜਿੱਦਾਂ ਸਰੀਰ ਹੀ ਹੁੰਦੇ ਅਸੀਂ ਸਾਰੇ, ਇਸ ਕਰਕੇ ਸਾਡੇ ਤਾਂ ਭਾਵੇਂ ਹੁਣ ਵੀ ਭਾਵੇਂ ਰਾਤ ਦੇ ਦੋ ਵਜੇ ਤੱਕ ਵੋਟਾਂ ਹੋਣੀ ਨਹੀਂ, ਇਦਾਂ ਹੀ ਬੈਠੇ ਰਹਿਣਾ ਹੈਗਾ ਇਦਾਂ ਦਾ।
ਸੋ ਲੱਗਦਾ ਇਸ ਵਾਰ ਚਮਤਕਾਰ ਹੋਏਗਾ।
ਦੇਖੋ, ਅਸੀਂ ਤਾਂ ਦੇਖੋ ਸਾਡੀ ਤਾਂ ਅਰਦਾਸ ਹੀ ਆ ਵੀ ਚਾਲੀ ਸਾਲ ਤੋਂ ਸਾਡੇ ਕੇਡਰ ਨੇ ਮਿਹਨਤ ਕੀਤੀ ਆ, ਉਹਨਾਂ ਨੇ ਲੋਕ ਹਿੱਤ ਵੀ ਲੜਾਈ ਲੜੀ ਆ, ਉਹਨਾਂ ਨੇ ਸਰਕਾਰਾਂ ਜਿਹੜੀਆਂ ਲੋਕ ਵਿਰੋਧੀ ਆ ਉਹਨਾਂ ਦਾ ਸੁੱਖ ਮੰਨਣਾ ਨਹੀਂ ਪ੍ਰੈਫਰ ਕੀਤਾ। ਉਹਨੇ ਕਿਹਾ ਵੀ ਲੋਕਾਂ ਦੀ ਲੜਾਈ ਲੜਨੀ, ਤਾਂ ਚਾਲੀ ਚਾਲੀ ਸਾਲਾਂ ਤੋਂ ਸਾਡੇ ਲੋਕ ਲੜਾਈ ਲੜ ਰਹੇ ਆਪਣੇ ਸਾਧਨਾਂ ਨਾਲ, ਮਿਹਨਤ ਕਰਕੇ, ਮਜ਼ਦੂਰੀ ਕਰਕੇ। ਤੇ ਅਸੀਂ ਤਾਂ ਇਹੀ ਅਰਦਾਸ ਆ ਵੀ ਕੁਦਰਤ ਨੂੰ ਉਹਨਾਂ ਦਾ ਜਿਹੜਾ ਅਰਦਾਸ ਜਿਹੜੀ ਇੱਕ ਸੱਚ ਦੀ ਲੜਾਈ ਆ ਸੁਣਨੀ ਚਾਹੀਦੀ ਹੈ, ਜਿੱਤਣੀ ਚਾਹੀਦੀ ਇਹੀ ਆ। ਤੇ ਅਸੀਂ ਉਹਦੇ ਲਈ ਇਮਾਨਦਾਰ ਹੋ ਕੇ ਆਪਣੇ ਵਰਕਰ ਦੀਆਂ ਭਾਵਨਾਵਾਂ ਅਸੀਂ ਸਮਝੀਆਂ। ਜਦੋਂ ਅਸੀਂ ਨਵੇਂ-ਨਵੇਂ ਪਾਰਟੀ 'ਚ ਆਏ, ਅਸੀਂ ਸਮਝੀਆਂ ਵੀ ਇਹ ਆਪਣੇ ਨੁਮਾਇੰਦੇ ਤੋਂ, ਆਪਣੇ ਆਗੂ ਤੋਂ ਇੱਦਾਂ ਦੀ ਲੜਾਈ ਚਾਹੁੰਦੇ ਆ, ਤੇ ਉਹਨਾਂ ਦੀਆਂ ਭਾਵਨਾਵਾਂ ਸਮਝ ਕੇ ਅਸੀਂ ਤਿਆਰੀ ਕੀਤੀ। ਤਦ ਹੀ ਅਸੀਂ ਕਿਸੇ ਆਫਰ ਨੂੰ ਰਿਜੈਕਟ ਕੀਤਾ ਵੀ ਅਸੀਂ ਕਿਹਾ ਵੀ ਅਸੀਂ ਆਪਣੇ ਵਰਕਰਾਂ ਨੂੰ ਨਿਰਾਸ਼ ਨਹੀਂ ਕਰ ਸਕਦੇ, ਤੇ ਭਾਵਨਾਵਾਂ ਸਮਝ ਕੇ ਅਸੀਂ ਲੜਾਈ ਲੜੀ ਆ ਤੇ ਅੱਜ ਇਸ ਅੰਜਾਮ ਤੱਕ ਪਹੁੰਚੇ। ਔਰ ਸਾਰੇ ਵਰਕਰਾਂ ਨੇ ਜਿਹੜਾ ਸਾਨੂੰ ਐਪਰੀਸ਼ੀਏਟ ਕੀਤਾ ਇਸ ਗੱਲ ਨੂੰ, ਜਿਹੜਾ ਸਾਡੀ ਪਾਰਟੀ ਦਾ ਵੋਟਰ ਵੀ ਹੈ ਨਹੀਂ ਸੀ, ਵੀ ਇਹ ਘੱਟੋ ਘੱਟ ਆਪਣੇ ਵਰਕਰਾਂ ਦੇ ਪ੍ਰਤੀ ਤਾਂ ਇਮਾਨਦਾਰ ਰਹੇ ਆ ਔਰ ਦੂਜਿਆਂ ਨੂੰ ਨਹੀਂ ਰੱਦ ਕੀਤਾ ਵੀ ਆਪਣੇ ਵਰਕਰਾਂ ਨਾਲ ਬੇਈਮਾਨੀ ਕਰਕੇ ਆਏ ਆ। ਇਸ ਕਰਕੇ ਸਾਰੇ ਵਰਗਾਂ ਦੀ ਸਾਨੂੰ ਵੋਟ ਪਈ ਔਰ ਸਾਨੂੰ ਲੱਗਦਾ ਵੀ ਅਸੀਂ ਇਹ ਸੀਟ ਜਿੱਤਾਂਗੇ ਔਰ ਚੰਗਾ ਜਿਹੜਾ ਪ੍ਰਬੰਧ ਦੀ ਅਸੀਂ ਸ਼ੁਰੂਆਤ ਕਰਾਂਗੇ ਜੀ।
ਸੋ ਧੰਨਵਾਦ ਜੀ, ਧੰਨਵਾਦ।
ਜਲੰਧਰ ਵਾਸੀ ਕਰਨ ਪੁਕਾਰ, ਸਾਡਾ ਐਮਪੀ ਬਲਵਿੰਦਰ ਕੁਮਾਰ।